ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਵਿਅੰਗ ਜਿਹਾ ਪੇਸ਼ ਹੈ। ਦੂਰ ਦੂਰ ਤੱਕ ਰਾਜਨੀਤੀ ਕਿ ਰਨ ਰਣਨੀਤੀ। ਇੱਕ ਪਿੰਡ 'ਚ ਬਹੁਤ ਸੋਹਣਾ ਪਿਆਰਾ ਪਰਿਵਾਰ ਰਹਿੰਦਾ ਸੀ, ਚੰਗਾ। ਮੱਘਰ ਸਿੰਘ ਤੇ ਦਲੀਪ ਕੌਰ, ਉਹਨਾਂ ਦੇ ਦੋ ਮੁੰਡੇ ਸੀ, ਤਿੰਨ ਕੁੜੀਆਂ ਸੀ। ਮੁੰਡੇ ਕਰਤਾਰਾ ਤੇ ਨਾਜ਼ਮ, ਮੁੰਡੇ ਕੁੜੀਆਂ ਵਿਆਹੇ ਹੋਏ ਸੀ। ਕਰਤਾਰੇ ਦੇ ਤਿੰਨ ਮੁੰਡੇ ਸੀ ਤੇ ਇੱਕ ਕੁੜੀ, ਤੇ ਨਾਜ਼ਮ ਦੇ ਚਾਰ ਮੁੰਡੇ, ਦੋ ਕੁੜੀਆਂ ਸੀ। ਘਰੇ ਪੂਰੀ ਰੌਣਕ ਸੀ, ਹਰ ਖੁਸ਼ੀ ਸੀ। ਸਾਰੇ ਪਿੰਡ 'ਚ ਬਹੁਤ ਮਹਿਮਾ ਤੇ ਅਸਰ ਰਸੂਖ ਸੀ। ਸਾਰਾ ਪਰਿਵਾਰ ਰਲ ਕੇ ਰਹਿੰਦਾ। ਹਰ ਰਿਸ਼ਤੇਦਾਰ ਮੱਘਰ ਤੇ ਦਲੀਪ ਤੋਂ ਪੁੱਛ ਕੇ ਗੱਲ ਕਰਦੇ ਸੀ। ਆਸੇ-ਪਾਸੇ ਪਿੰਡਾਂ ਦੇ ਮਸਲੇ ਨਿਬੇੜ ਦਿੰਦਾ ਸੀ। ਬਹੁਤ ਸਿਆਣੇ ਸੀ। ਪਰਿਵਾਰ 'ਚ ਪਿਆਰ ਬਹੁਤ ਸੀ, ਆਮਦਨ ਵੀ ਬਹੁਤ ਸੀ। ਸਾਰੇ ਰਲ ਮਿਲ ਕੇ ਰਹਿੰਦੇ ਸੀਗੇ। ਮਜਾਲ ਕਿ ਕੋਈ ਇੱਕ ਦੂਜੇ ਤੋਂ ਪੁੱਛੇ ਬਿਨਾਂ ਕੰਮ ਕਰਦੇ। ਆਪਸ ਵਿੱਚ ਲਗਾਅ ਪਿਆਰ ਬਹੁਤ ਸੀ। ਇੱਜ਼ਤ, ਇੱਕ ਦੂਜੇ ਦੀ ਕਦਰ ਕਰਦੇ ਸੀ। ਨਾਜ਼ਮ ਤੇ ਕਰਤਾਰੇ ਦਾ ਵੱਡਾ ਮੁੰਡਾ ਆਪਦੇ ਆਪ ਨੂੰ ਕੁਝ ਜ਼ਿਆਦਾ ਸਮਝਦਾਰ ਸਮਝਦਾ ਸੀ। ਇਹ ਵੱਡੇ ਮੁੰਡੇ ਦੋਨੋਂ ਲੋਕਾਂ ਦੀਆਂ ਗੱਲਾਂ 'ਚ ਆਉਣ ਲੱਗ ਗਏ। ਇਹਨਾਂ ਨੇ ਘਰੇ ਬੋਲਣਾ ਸ਼ੁਰੂ ਕਰ ਦਿੱਤਾ, ਅਸੀਂ ਵੱਖਰੇ ਹੋਣਾ, ਆਪਦੇ ਆਪਦੇ ਘਰ ਬਣਾਉਣੇ ਆ, ਕਿਉਂਕਿ ਤੀਜੇ ਦੀ ਗੱਲ 'ਚ ਆ ਗਏ। ਆਮਦਨ ਵੀ ਆਪਦੀ ਆਪਦੀ ਹੋਊ। ਹੁਣ ਵੱਡਾ ਟੱਬਰ ਹੈ, ਹਰ ਕੋਈ ਆਪਦੀ ਮਰਜ਼ੀ ਨਹੀਂ ਕਰ ਸਕਦਾ, ਫਿਰ ਜਿਵੇਂ ਜੀਅ ਕਰੂ ਉਵੇਂ ਕਰੂ। ਘਰੇ ਰੋਜ਼ ਲੜਾਈ ਰਹਿਣ ਲੱਗ ਗਈ। ਮੱਘਰ ਤੇ ਦਲੀਪ ਬਹੁਤ ਸਮਝਾਉਂਦੇ, ਪੁੱਤ ਅਸੀਂ ਹੱਡ ਗਾਲ ਲਏ ਤੁਹਾਡੇ ਕਰਕੇ। ਅੱਜ ਜਿਹੜੀਆਂ ਜ਼ਮੀਨਾਂ ਦੇ ਮਾਲਕ ਬਣੇ ਫਿਰਦੇ ਹੋ, ਉਹਨਾਂ ਨੂੰ ਅਸੀਂ ਬੀਜਣ ਜੋਗੀਆਂ ਕੀਤਾ, ਦਿਨ ਰਾਤ ਮਿੱਟੀ ਨਾਲ ਮਿੱਟੀ ਹੋਏ ਆਂ। ਪਰ ਮੁੰਡਿਆਂ ਨੇ ਖੁਦ ਮੁਖਤਿਆਰੀ ਸਿਰ 'ਤੇ ਚੜ੍ਹੀ ਸੀ, ਕੌਣ ਕਿਵੇਂ ਸਮਝਾਵੇ। ਇੱਕ ਦਿਨ ਦੋਨਾਂ ਮੁੰਡਿਆਂ ਨੂੰ ਕਿਸੇ ਤੀਜੇ ਬਾਹਰੋਂ ਨੌਜਵਾਨ ਨੇ ਚੁਗਲੀ ਲਾ ਦਿੱਤੀ। ਮੁੰਡੇ ਨੇ ਘਰੇ ਆ ਕੇ ਰੌਲਾ ਚੱਕ ਦਿੱਤਾ ਤੇ ਕਿਹਾ, ਜਦੋਂ ਦੂਜਾ ਘਰ ਸਾਡੇ ਕੋਲ ਹੈ, ਅਸੀਂ ਉੱਥੇ ਚੱਲਦੇ ਹਾਂ। ਸਮਾਨ ਚੱਕ ਉਸੇ ਵੇਲੇ ਤੁਰ ਲੱਗੇ। ਕਰਤਾਰੇ ਨੇ ਬਹੁਤ ਕਿਹਾ ਪਰ ਮੰਨਦਾ ਨਹੀਂ ਸੀ। ਉਸੇ ਵੇਲੇ ਨਾਜ਼ਮ ਦਾ ਮੁੰਡਾ ਵੀ ਘਰੇ ਆ ਗਿਆ। ਨਾਜ਼ਮ ਦੇ ਮੁੰਡੇ ਨੇ ਕਿਹਾ, ਤੂੰ ਆਪਦੀ ਮਰਜ਼ੀ ਨਾਲ ਸਮਾਨ ਚੁੱਕ ਲਿਆ, ਰੁਕ, ਇੱਥੇ ਰੱਖ ਸਮਾਨ। ਉਸ ਵੇਲੇ ਡਾਂਗਾਂ ਚੱਲ ਪਈਆਂ, ਕੁੜੀਆਂ ਚੀਕਾਂ ਮਾਰਨ ਲੱਗ ਗਈਆਂ, ਰੌਲਾ ਪੈ ਗਿਆ। ਸਾਰਾ ਟੱਬਰ ਭੱਜ ਕੇ ਘਰੋਂ ਨਿਕਲ ਗਿਆ। ਜੋ ਹੱਥ ਆਇਆ ਉਹੀ ਸਮਾਨ ਚੁੱਕ ਲਿਆ। ਇੱਕ ਕੁੜੀ ਵੀ ਲੜਾਈ 'ਚ ਆ ਕੇ ਮਰ ਗਈ। ਨਾਜ਼ਮ ਦੇ ਮੁੰਡੇ ਨੇ ਕਿਹਾ, ਜੋ ਇੱਧਰ ਘਰੇ ਸਮਾਨ ਪਿਆ ਆਪਾਂ ਚੱਕ ਲੈ ਆਉਂਦੇ ਹਾਂ। ਨਾਜ਼ਮ ਨੇ ਕਿਹਾ, ਬਹੁਤ ਕਿਹਾ ਪੁੱਤ ਰਹਿਣ ਦੇ, ਕਿਉਂ ਇੱਕ ਦੂਜੇ ਨੂੰ ਮਾਰਨ ਤੇ ਤੁਰ ਪਏ। ਪਰ ਉਸਨੇ ਕਿਹਾ, ਤੈਨੂੰ ਕੀ ਪਤਾ, ਪਹਿਲ ਉਹਨਾਂ ਨੇ ਕੀਤੀ ਹੈ, ਅਸੀਂ ਭਾਜੀ ਮੋੜਨੀ ਹੈ, ਸਾਡੇ ਅਣਖ ਦਾ ਸਵਾਲ ਹੈ। ਨਾਜ਼ਮ ਦਾ ਮੁੰਡਾ ਆਪਦੇ ਭਰਾਵਾਂ ਤੇ ਭੈਣ ਨੂੰ ਨਾਲ ਲੈ ਗਿਆ ਸਮਾਨ ਵਾਸਤੇ। ਉੱਥੇ ਕਰਤਾਰੇ ਕੀ ਕੁੜੀ ਦਾ ਦੁੱਖ ਮਨਾ ਰਹੇ ਸੀ। ਇਹ ਸਮਾਨ ਚੱਕਣ ਲੱਗੇ, ਕਰਤਾਰੇ ਦੇ ਮੁੰਡਿਆਂ ਨੇ ਲੜਾਈ ਸ਼ੁਰੂ ਕਰ ਦਿੱਤੀ। ਉੱਥੇ ਖੂਨ ਖਰਾਬਾ ਹੋ ਗਿਆ, ਇੱਕ ਮੁੰਡਾ ਤੇ ਕੁੜੀ ਦੀ ਮੌਤ ਹੋ ਗਈ, ਬਾਕੀ ਘਰੇ ਆ ਗਏ।
ਸਾਰੇ ਆਪਦੇ ਆਪਦੇ ਦੁੱਖ ਲੈ ਕੇ ਘਰੋਂ ਘਰੀ ਬੈਠ ਗਏ। ਵੰਡ ਪੈ ਗਈ। ਸਮਾਂ ਬੀਤਦਾ ਗਿਆ। ਨਾਜ਼ਮ ਨੇ ਆਪਦੇ ਪੁੱਤ ਧੀ ਵਿਆਹ ਲਏ, ਖਰਚੇ ਜ਼ਿਆਦਾ ਕਰ ਲਏ, ਕਰਜ਼ੇ ਚੜ੍ਹ ਗਏ, ਦੁੱਖ ਜ਼ਿੰਦਗੀ 'ਚ ਬੀਤਦੀ। ਤੇ ਕਰਤਾਰੇ ਨੇ ਆਪਦੇ ਇੱਕ ਮੁੰਡੇ ਨੂੰ ਵਿਆਹ ਲਿਆ। ਕੁੜੀ ਰਾਣੀ ਬਹੁਤ ਸਿਆਣੀ, ਘਰ ਦਾ ਸਾਰਾ ਕੰਮ ਕਰਦੀ, ਸਾਰਾ ਟੱਬਰ ਰਾਣੀ ਦੇ ਪਿੱਛੇ ਪਿੱਛੇ। ਰਾਣੀ ਦੇ ਹੱਥ 'ਚ ਕਮਾਈ ਆ ਗਈ। ਰਾਣੀ ਆਪਦੇ ਸ਼ੌਂਕ ਪੂਰੇ ਕਰੇ, ਬਾਕੀ ਪੇਕੇ ਘਰ ਕਮਾਈ ਘੱਲੀ ਗਈ। ਕਰਤਾਰੇ ਨੇ ਦੂਜਾ ਮੁੰਡਾ ਵਿਆਹ ਲਿਆ। ਦੂਜੀ ਕਰਮੋ ਆਈ, ਪੜ੍ਹੀ ਲਿਖੀ। ਉਸਨੇ ਰਾਣੀ ਬਾਰੇ ਸਭ ਕੁਝ ਜਾਣ ਲਿਆ, ਰਾਣੀ ਦੀ ਕਮਾਈ ਬਾਰੇ ਵੀ ਇਹ ਕਿਵੇਂ ਕਿੱਥੇ ਲਾਉਂਦੀ ਹੈ, ਕੀ ਕਰਦੀ ਹੈ, ਕਿੱਥੋਂ ਆਉਂਦੀ ਹੈ। ਕਰਮੋ ਨੇ ਰਾਣੀ ਨੂੰ ਕਿਹਾ, ਦੇਖ ਭੈਣੇ, ਪੇਕੇ ਘਰੇ ਕਮਾਈ ਖਵਾਉਣ ਦਾ ਕੀ ਫਾਇਦਾ, ਕੱਲ੍ਹ ਨੂੰ ਭਰਾ ਭਰਜਾਈ ਤਾਨੇ ਮਾਰੂ, ਆਪਾਂ ਆਪਦੇ ਜਵਾਕਾਂ ਬਾਰੇ ਸੋਚਦੇ ਹਾਂ। ਰਾਣੀ ਤੇ ਕਰਮੋ ਨੇ ਏਕਾ ਕਰ ਲਿਆ। ਘਰ ਦੇ ਬਾਕੀ ਪਰਿਵਾਰ ਨੂੰ ਚੰਗਾ ਖਾਣ ਪੀਣ ਨੂੰ ਦੇਣਾ ਸ਼ੁਰੂ ਕਰ ਦਿੱਤਾ। ਪਰਿਵਾਰ ਪੂਰਾ ਖੁਸ਼, ਸਾਨੂੰ ਕੀ ਲੋੜ ਕਮਾਈ ਦੀ, ਸਾਨੂੰ ਬੈਠਿਆਂ ਨੂੰ ਸਭ ਕੁਝ ਮੱਖਣ ਮਲਾਈ ਮਿਲਦੀ ਹੈ। ਹੁਣ ਸਾਰੀ ਕਮਾਈ ਰਾਣੀ ਤੇ ਕਰਮੋ ਆਪਦੇ ਜਵਾਕਾਂ ਵਾਸਤੇ ਜੋੜਨ ਲੱਗ ਗਈਆਂ। ਕਰਤਾਰੇ ਨੂੰ ਪਤਾ ਲੱਗ ਗਿਆ, ਇਹ ਦੋਨੋਂ ਘਰ ਬਾਰੇ ਸੋਚਦੀਆਂ ਨਹੀਂ, ਕਮਾਈ ਰੱਖੀ ਜਾਂਦੀਆਂ। ਘਰ ਪੁਰਾਣਾ, ਪਾਣੀ ਖਰਾਬ ਹੋ ਗਿਆ, ਕੋਈ ਸਫਾਈ ਨਹੀਂ, ਸਾਡੀ ਕੋਈ ਸੁਣਵਾਈ ਨਹੀਂ, ਸਾਰਾ ਟੱਬਰ ਗਲਤ ਰਸਤੇ ਤੁਰ ਗਿਆ, ਘਰ ਵਾਸਤੇ ਕੋਈ ਸੋਚਦਾ ਹੀ ਨਹੀਂ। ਕਰਤਾਰੇ ਨੇ ਤੀਜਾ ਮੁੰਡਾ ਵਿਆਹ ਲਿਆ। ਤੀਜੋ ਨੂੰਹ ਨਸੀਬੋ ਆਈ, ਪੜ੍ਹੀ ਲਿਖੀ। ਨਸੀਬੋ ਨੇ ਦੇਖਿਆ ਘਰ ਦੀ ਹਾਲਤ ਤਰਸਣਯੋਗ ਪਈ ਹੈ, ਇਹਨਾਂ ਦੀ ਇੰਨੀ ਆਮਦਨ ਕਿੱਥੇ ਜਾਂਦੀ ਹੈ, ਇੰਨੀ ਜ਼ਮੀਨ ਜਾਇਦਾਦ ਦੇ ਮਾਲਕ ਆ, ਸੁੱਖ ਨਾਲ ਲੱਖਾਂ ਦੀ ਕਮਾਈ ਆਉਂਦੀ ਹੈ ਮਹੀਨੇ ਵਿੱਚ ਦੀ, ਕਿੱਥੇ ਜਾਂਦੀ ਹੈ? ਨਸੀਬੋ ਨੇ ਕਰਤਾਰੇ ਨੂੰ ਸੱਚ ਦੱਸਿਆ। ਨਸੀਬੋ ਨੇ ਕਿਹਾ, ਅੱਜ ਤੱਕ ਦੀ ਕਮਾਈ ਕਿੱਥੇ ਹੈ? ਘਰ ਦੀ ਕੀ ਹਾਲਤ ਹੋਈ ਪਈ ਹੈ? ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਸਿਸਟਮ ਨਹੀਂ, ਕਿਸੇ ਨੂੰ ਕੋਈ ਬੋਲਣ ਦਾ ਚੱਜ ਨਹੀਂ ਆਉਂਦਾ, ਕੋਈ ਇੱਥੇ ਸਫਾਈ ਨਹੀਂ, ਕੋਈ ਚੱਜ ਨਾਲ ਬਿਜਲੀ ਦਾ ਯੰਤਰ ਨਹੀਂ ਗਾ ਇੱਥੇ, ਕੋਈ ਬਿਜਲੀ ਦਾ ਪ੍ਰਬੰਧ ਨਹੀਂ ਚੱਜ ਨਾਲ। ਜੋ ਕੁਛ ਪਹਿਲਾਂ ਦਾ ਕਰਾਇਆ ਹੋਇਆ ਉਹੀ ਹੁਣ ਖਰਾਬ ਹੋਇਆ ਪਿਆ, ਉਸ ਨੂੰ ਠੀਕ ਕਰਾਉਣ ਦਾ ਕੋਈ ਪ੍ਰਬੰਧ ਨਹੀਂ। ਜੋ ਜੋ ਮਹਿਲ ਵਰਗਾ ਘਰ ਪਹਿਲਾਂ ਪਾਇਆ ਹੋਇਆ ਹੈ ਉਹ ਖਰਾਬ ਖੰਡਰ ਹੋ ਰਿਹਾ ਹੈ, ਉਹਨੂੰ ਸਵਾਰਨ ਦਾ ਕੋਈ ਯਤਨ ਨਹੀਂ ਕੀਤਾ ਗਿਆ। ਇੱਕ ਦੂਜੇ ਤੋਂ ਪੈਸੇ ਲੈ ਕੇ ਕੰਮ ਕਰ ਰਹੇ ਹਨ। ਘਰੇ ਇਹੀ ਹਾਲ ਹੈ। ਨਸੀਬੋ ਨੇ ਘਰ ਸੁਧਾਰਨ ਲਈ ਆਵਾਜ਼ ਚੱਕੀ। ਨਸੀਬੋ ਦੀ ਆਵਾਜ਼ ਘਰ ਦੇ ਮੱਖਣ ਮਲਾਈ ਖਾਣ ਵਾਲਿਆਂ ਨੂੰ ਚੰਗੀ ਨਾ ਲੱਗੀ, ਨਾ ਹੀ ਮੱਖਣ ਮਲਾਈ ਖਵਾਉਣ ਵਾਲਿਆਂ ਨੂੰ। ਨਸੀਬੋ ਘਰ ਦੇ ਹਰ ਜੀਅ ਦੀਆਂ ਅੱਖਾਂ 'ਚ ਰੜਕਣ ਲੱਗੀ। ਨਸੀਬੋ ਨੂੰ ਕਰਤਾਰੇ ਦਾ ਸਹਾਰਾ ਸੀ, ਜਿਸ ਕਰਕੇ ਨਸੀਬੋ ਕੋਲ ਪਦਵੀ ਆਈ ਬੋਲਣ ਵਾਸਤੇ। ਨਸੀਬੋ ਦੇ ਖਿਆਲ ਅਨੁਸਾਰ ਰਣਨੀਤੀ ਬਣਨ ਲੱਗੀ। ਰਾਣੀ ਤੇ ਕਰਮੋ ਇਹੀ ਸੋਚਣ ਕਿ ਜਲਦੀ ਨਸੀਬੋ ਨੂੰ ਘਰੋਂ ਕਢਾਇਆ ਜਾਵੇ। ਮੱਖਣ ਮਲਾਈ ਖਾਣ ਲਈ ਰਾਣੀ ਕਰਮੋ ਦੇ ਨਾਲ ਸੀ। ਸਾਰੇ ਇਹੀ ਸਕੀਮਾਂ ਬਣਾਉਣ ਲੱਗੇ ਕਿ ਨਸੀਬੋ ਨੂੰ ਘਰੋਂ ਕਿਵੇਂ ਕਢਾਇਆ ਜਾਵੇ। ਨਸੀਬੋ ਦੇ ਹਰ ਪਾਸੇ ਦੁਸ਼ਮਣ ਸੀ ਹੁਣ ਘਰੇ, ਸਾਰੇ ਕੱਢਣ ਨੂੰ ਬੈਠੇ ਸੀਗੇ। ਨਸੀਬੋ ਦੀ ਇਹੀ ਸੋਚ ਸੀ ਕਿ ਘਰ ਨੂੰ ਘਰ ਬਣਾਉਣ ਦੀ ਪਰ ਦੂਜੇ ਖਿਲਾਫ ਸੀ। ਨਸੀਬੋ ਨੂੰ ਹਰ ਕੋਈ ਆਪਦਾ ਦੁਸ਼ਮਣ ਸਮਝਦਾ ਸੀ, ਕਿਉਂਕਿ ਜਿਹੜੇ ਬੈਠੇ ਮੱਖਣ ਮਲਾਈਆਂ ਖਾਂਦੇ ਸੀ, ਨਸੀਬੋ ਉਹਨਾਂ 'ਤੇ ਵੀ ਚੌਧਰ ਉਹਨਾਂ 'ਤੇ ਵੀ ਬੋਲਦੀ ਸੀ, ਚੌਧਰੀ ਮਾਰਦੀ ਸੀ ਵੀ ਤੁਸੀਂ ਉੱਠ ਕੇ ਕੰਮ ਕਿਉਂ ਨਹੀਂ ਕਰਦੇ, ਤੁਸੀਂ ਬੋਲਦੇ ਕਿਉਂ ਨਹੀਂ, ਇਹ ਪੈਸਾ ਕਿੱਥੇ ਜਾਂਦਾ ਗਾ, ਇਹ ਘਰ ਨੂੰ ਤਰਸਣਯੋਗ ਹਾਲਤ ਕਿਉਂ ਬਣਾ ਦਿੱਤੀ ਹੈ, ਤੁਸੀਂ ਘਰ ਵੱਲ ਝਾਕਦੇ ਕਿਉਂ ਨਹੀਂ, ਤੁਸੀਂ ਬੋਲਦੇ ਕਿਉਂ ਨਹੀਂ, ਤੁਸੀਂ ਵੱਡੇ ਬਜ਼ੁਰਗ ਹੋ, ਘਰ ਦੇ ਮਾਲਕ ਹੋ, ਤੁਸੀਂ ਕੋਈ ਬੋਲਦਾ ਕਿਉਂ ਨਹੀਂ ਗਾ, ਇਹ ਕਮਾਈ ਜਾਂਦੀ ਕਿੱਥੇ ਹੈ ਅਤੇ ਕਿੱਧਰੋਂ ਆਈ, ਕਿਵੇਂ ਆਈ, ਕਿੱਧਰ ਗਈ, ਤੁਹਾਨੂੰ ਕੋਈ ਮਤਲਬ ਨਹੀਂ। ਜਦੋਂ ਉਹਨਾਂ ਨੂੰ ਬੋਲਦੀ ਸੀ ਤੇ ਉਹਨਾਂ ਨੂੰ ਬੋਲਦੀ ਇਹ ਨਸੀਬੋ ਖੜਕਦੀ ਸੀ ਵੀ ਸਾਨੂੰ ਐਂ ਕਿਉਂ ਬੋਲਦੀ ਹੈ। ਹੁਣ ਉਹ ਬੈਠ ਕੇ ਖਾ ਕੇ ਰੱਜ ਕੇ ਉਹਨਾਂ ਨੂੰ ਮਿਲਦਾ ਸੀਗਾ ਬੈਠਿਆਂ ਨੂੰ, ਤੇ ਉਹਨਾਂ ਨੂੰ ਲੋੜ ਨਹੀਂ ਸੀ ਬੋਲਣ ਦੀ। ਪਰ ਨਸੀਬੋ ਨੇ ਮੱਖਣ ਮਲਾਈਆਂ ਵਾਲਿਆਂ ਦੇ, ਖਵਾਉਣ ਵਾਲਿਆਂ ਦੇ ਖਿਲਾਫ ਜੰਗ ਛੇੜ ਲਈ। ਹੁਣ ਨਸੀਬੋ ਆਪਦੀ ਮਰਜ਼ੀ ਨਾਲ ਘਰ ਨੂੰ ਬਣਾਉਣ 'ਚ ਲੱਗ ਗਈ, ਬਾਕੀ ਸਾਰੇ ਖਿਲਾਫ ਜਾ ਰਹੇ। ਦੇਖੋ ਜਿੱਤ ਕਿਸ ਦੀ ਹੁੰਦੀ ਹੈ, ਕਿਉਂਕਿ ਵਿਹਲੇ ਖਾਣ ਵਾਲਿਆਂ ਨੂੰ ਹੁਣ ਔਖਾ ਸੀ ਕਿ ਕੰਮ ਕਰਕੇ ਖਾਣਾ ਪਊ, ਕਮਾਈ ਰੱਖਣ ਵਾਲਿਆਂ ਨੂੰ ਔਖਾ ਸੀ ਕਿ ਸਾਡਾ ਹੁਣ ਕੀ ਬਣੂ, ਕਿਉਂ ਖਾਧਾ ਜਾਊਗਾ। ਦੇਖੋ ਹੁਣ ਨਸੀਬੋ ਕੀ ਕਰਦੀ ਹੈ। ਸਾਰੇ ਇੱਕ ਪਾਸੇ ਹੈ ਤੇ ਨਸੀਬੋ ਇਕੱਲੀ ਇੱਕ ਪਾਸੇ ਹੈ। ਨਸੀਬੋ ਘਰ ਨੂੰ ਬਣਾਉਣ ਦੇ ਵਿੱਚ ਲੱਗੀ ਹੋਈ ਹੈ ਤੇ ਦੂਜੇ ਸਾਰੇ ਆਪਦੇ ਆਪਦੇ ਗੀਝੇ ਭਰਨ ਵਾਸਤੇ, ਆਪਦੇ ਆਪਦੇ ਜਵਾਕਾਂ ਦੀਆਂ ਜ਼ਿੰਦਗੀਆਂ ਬਣਾਉਣ ਵਿੱਚ ਲੱਗੇ ਹੋਏ ਹੈ ਤੇ ਘਰ ਘਰ ਨੂੰ ਸਵਾਰਨ ਵਾਸਤੇ, ਅੱਗੇ ਵਧਾਉਣ ਵਾਸਤੇ ਕੋਈ ਸੋਚ ਨਹੀਂ ਰਿਹਾ। ਕਰਮੋ ਤੇ ਰਾਣੀ ਦੀਆਂ ਅੱਖਾਂ ਦੇ ਵਿੱਚ ਨਸੀਬੋ ਰੜਕਦੀ ਸੀ। ਉਹ ਸੋਚਦੇ ਸੀ ਇਹਨੂੰ ਕਿਵੇਂ ਘਰੋਂ ਕਢਾਇਆ ਜਾਵੇ। ਉਹਨਾਂ ਨੇ ਨਾਜ਼ਮ ਵੱਲ ਏਕਾ ਕਰ ਲਿਆ। ਰਾਣੀ ਵਰਗੀਆਂ ਨਾਜ਼ਮ ਕਿਆਂ ਨਾਲ ਬੋਲਣ ਲੱਗ ਗਈਆਂ। ਉਹਨਾਂ ਨੂੰ ਵੀ ਨਸੀਬੋ ਦੇ ਖਿਲਾਫ ਭੜਕਾਉਣ ਲੱਗ ਪਈਆਂ ਵੀ ਕਿਉਂ ਨਾ ਆਪਾਂ ਨਸੀਬੋ ਨੂੰ ਕੱਢ ਦਈਏ, ਆਪਾਂ ਰਲ ਜਾਈਏ, ਫਿਰ ਰੱਜ ਕੇ ਖਾਵਾਂਗੇ। ਹੁਣ ਆਪਸੀ ਬਹਿਸ ਤਕਰਾਰ, ਦੁਸ਼ਮਣ ਨਾਲ ਦੁਸ਼ਮਣ ਜਾ ਰਲੇ। ਸਾਰਿਆਂ ਦੀਆਂ ਕੋਝੀਆਂ ਚਾਲਾਂ ਨਸੀਬੋ ਨੂੰ ਕਢਾਉਣ ਵਾਸਤੇ। ਸਾਰੇ ਭੰਡ ਰਹੇ ਸੀ ਨਸੀਬੋ ਨੇ ਆ ਕੇ ਸਭ ਕੁਝ ਖਰਾਬ ਕਰ ਦਿੱਤਾ, ਪਰ ਸਾਰੇ ਹੀ ਘਰ ਨੂੰ ਖਰਾਬ ਕਰਨ ਬਾਰੇ ਰਲ ਗਏ। ਇੱਕ ਇਕੱਲੀ ਨਸੀਬੋ ਖੜੀ, ਦੇਖੋ ਕਿਵੇਂ ਸਫਲ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਤੋਂ ਕੀ ਸਿੱਖਿਆ ਮਿਲੀ, ਦੱਸਣਾ ਜ਼ਰੂਰ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਸਤਿ ਸ੍ਰੀ ਅਕਾਲ ਜੀ।